ਜਿੰਨਾ ਚਿਰ ਬੰਦਾ ਜਿਉਂਦਾ, ਉਹਦੇ ਲਈ ਦੁਨੀਆ ਦਾ ਧਨ ਮਾਇਨੇ ਰੱਖਦਾ। ਰੋਟੀ ਖਾਣੀ ਹੈ, ਕੱਪੜਾ ਚਾਹੀਦਾ, ਸਿਰ ਤੇ ਛੱਤ ਚਾਹੀਦੀ ਹੈ। ਜਿਹਦੇ ਸਵਾਸ ਨਿਕਲ ਜਾਣ, ਭਾਵੇਂ ਕੜਾ ਉਹਦਾ 10 ਤੋਲੇ ਦਾ ਹੋਵੇ ਖਾਂ, ਉਹਨੇ ਕੀ ਲੈਣਾ ਉਸ ਕੜੇ ਤੋਂ? ਭਾਵੇਂ 100 ਕਰੋੜ ਦਾ ਸੂਟ ਪਾ ਦਈਏ ਉਹਨੂੰ, ਕੋਈ ਅਰਥ ਨਹੀਂ ਮਿਰਤਕ ਦੇ ਸ਼ਿੰਗਾਰ ਦਾ ਨਾ। ਮਹਾਰਾਜ ਜੀ ਨੇ ਕਿਹਾ, ਕਵਨ ਅਰਥ ਮਿਰਤਕ ਸ਼ਿੰਗਾਰ। ਕਹਿੰਦੇ ਮਰੇ ਬੰਦੇ ਨੂੰ ਜਿੰਨਾ ਮਰਜ਼ੀ ਸ਼ਿੰਗਾਰ ਦਿਓ, ਕੋਈ ਇੱਕ ਤੋਂ ਇੱਕ ਹੀਰੇ ਮੋਤੀਆਂ ਦਾ ਉਹਦਾ ਸ਼ਿੰਗਾਰ ਕਰ ਦਿੱਤਾ ਜਾਵੇ, ਮਰੇ ਨੂੰ ਉਹਦੇ ਨਾਲ ਕੀ ਅਰਥ ਹੈ? ਅੱਜ ਉਹਦੇ ਵਾਸਤੇ ਜਦੋਂ ਸਵਾਸ ਨਿਕਲ ਗਏ ਸਰੀਰ ਚੋਂ, ਹਰ ਚੀਜ਼ ਬੇਮਾਇਨੇ ਹੋ ਗਈ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਉਹ ਧਨ ਕਮਾ, ਮਰੇ ਵੀ ਤੂੰ ਤੇ ਤੇਰੇ ਲਈ ਉਹ ਧਨ ਬੇਮਾਇਨੇ ਨਾ ਹੋਵੇ। ਉਹ ਦੌਲਤ ਇਕੱਠੀ ਕਰ ਜਿਹੜੀ ਦੌਲਤ ਮਰਨ ਤੋਂ ਬਾਅਦ ਵੀ ਤੇਰੇ ਵਾਸਤੇ ਕੋਈ ਮਾਇਨਾ ਰੱਖਦੀ ਹੋਵੇ, ਕੋਈ ਅਰਥ ਰੱਖਦੀ ਹੋਵੇ।